ਪਿਛਲੇ ਸਾਲ ਅਕਤੂਬਰ ਦੋ ਹਜ਼ਾਰ ਚੌਵੀ ਵਿੱਚ ਹੋਈਆਂ ਪੰਚਾਇਤੀ ਚੋਣਾਂ ਵਿੱਚ ਥਾਣਾ ਬੋਹਾ ਅਧੀਨ ਪੈਂਦੇ ਪਿੰਡ ਮਲਕੋ ਵਿਖੇ ਚੁਣੀ ਗਈ ਪੰਚਾਇਤ ਦੇ ਖਿਲਾਫ ਚੋਣਾਂ ਵਿੱਚ ਹਾਰੇ ਕੁਝ ਵਿਅਕਤੀਆਂ ਵੱਲੋਂ ਐਸਡੀਐਮ Budhlada ਦੀ ਅਦਾਲਤ ਵਿੱਚ ਦੁਬਾਰਾ ਗਿਣਤੀ ਕਰਵਾਉਣ ਲਈ ਕਰਮਜੀਤ ਕੌਰ ਵੱਲੋਂ ਪਾਈ ਗਈ ਪਟੀਸ਼ਨ ਦੇ ਚਲਦਿਆਂ ਅੱਜ ਨੌਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਨਿਰਧਾਰਿਤ ਕੀਤੇ ਗਏ ਸਮੇਂ ਅਨੁਸਾਰ ਅਧਿਕਾਰੀਆਂ ਵੱਲੋਂ ਹੋਈ ਗਿਣਤੀ ਦੌਰਾਨ ਸਰਪੰਚ ਮਨਜੀਤ ਕੌਰ ਸੱਤ ਵੋਟਾਂ ਦੇ ਅੰਤਰ ਨਾਲ ਸਰਪੰਚ ਚੁਣੇ ਗਏ। ਇਸ ਮੌਕੇ ਪਿੰਡ ਮਲਕੋ ਦੀ ਨਵੀਂ ਚੁਣੀ ਸਰਪੰਚ ਮਨਜੀਤ ਕੌਰ ਅਤੇ ਉਸ ਦੇ ਸਮਰਥਕਾਂ ਬਲਜਿੰਦਰ ਸਿੰਘ, ਅਮਰੀਕ ਸਿੰਘ, ਸੁਰਜੀਤ ਸਿੰਘ, ਬਲਵੰਤ ਸਿੰਘ, ਬੂਟਾ ਸਿੰਘ, ਮਹਿੰਦਰ ਸਿੰਘ ਨੇ ਜਿੱਥੇ ਪੁਲਿਸ ਪ੍ਰਸ਼ਾਸਨ ਅਤੇ ਐਸਡੀਐਮ ਦਫ਼ਤਰ ਦੇ ਮੁਲਾਜ਼ਮਾਂ ਦਾ ਨਿਰਪੱਖ ਗਿਣਤੀ ਕਰਾਉਣ ਤੇ ਧੰਨਵਾਦ ਕੀਤਾ।
ਇਹ ਜੀ ਕਰਮਜੀਤ ਵੱਲੋਂ ਪਟੀਸ਼ਨ ਪਾਈ ਗਈ ਸੀਗੀ ਜੀ ਵੋਟਾਂ ਵਾਸਤੇ, ਰੀਕਾਊਂਟਿੰਗ ਵਾਸਤੇ, ਜੋ ਅੱਜ ਪੂਰੀ ਤਰ੍ਹਾਂ ਨੇਪਰੇ ਚੜ੍ਹੀ ਹੈ। ਅਸੀਂ ਇਹਦੇ ਵਾਸਤੇ ਸਾਰੇ ਸਟਾਫ ਨੂੰ, ਸਾਰੇ ਮੁਲਾਜ਼ਮਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਸ਼ਾਂਤੀਪੂਰਵਕ ਸਾਡਾ ਜਿਹੜਾ ਕੰਮ ਸੀ, ਰਿਜ਼ਲਟ ਸੀ, ਸਿਰੇ ਨੇਪਰੇ ਚਾੜ੍ਹਿਆ ਜੀ। ਜੋ ਅਸੀਂ ਪਿੰਡ ਦੇ ਪਹਿਲਾਂ ਕੰਮ ਵੀ ਪੂਰੇ ਜ਼ੋਰਾਂ ਸ਼ੋਰਾਂ ਨਾਲ ਸੀਗਾ, ਹੁਣ ਸਾਡੇ ਉੱਤੇ ਹੋਰ ਜ਼ਿੰਮੇਵਾਰੀ ਵੱਧ ਗਈ। ਹੋਰ ਅਸੀਂ ਜਿਹੜੇ ਕੰਮ ਨੇ ਪੂਰੇ ਉਤਸ਼ਾਹ ਨਾਲ ਕਰਾਂਗੇ। ਜੋ ਵੀ ਸਾਡੀ ਅੜਚਨਾਂ ਸੀ ਇਹਦੇ ਕਰਕੇ, ਉਹ ਸਾਡੀਆਂ ਸਾਰੀਆਂ ਬ- ਦੂਰ ਹੋ ਗਈਆਂ ਜੀ। ਅਸੀਂ ਸਾਰੇ ਪਿੰਡ ਦਾ ਸਹਿਯੋਗ ਸੀ ਸਾਡੇ ਨਾਲ, ਸਾਰੇ ਪਿੰਡ ਦਾ ਵਿਕਾਸ ਕਰਾਂਗੇ।
ਬਹੁਤ ਵਧੀਆ ਰਿਸਪੌਂਸ ਰਿਹਾ ਜੀ ਸਾਰੇ ਸਟਾਫ ਦਾ, ਸਾਰੇ ਮੁਲਾਜ਼ਮਾਂ ਦਾ ਜੀ। ਦੁਬਾਰਾ ਸਾਡੀ ਰੀਕਾਊਂਟਿੰਗ ਹੋਈ ਹੈ ਜੀ, ਉਹਦੇ ਵਿੱਚ ਵਧੀਆ ਰਿਜ਼ਲਟ ਮਿਲਿਆ ਸਾਨੂੰ ਜੀ। ਤਿੰਨ ਵੋਟਾਂ ਵਧੀਆਂ ਸਾਡੀਆਂ ਉਹਦੇ 'ਚ ਜੀ।
ਰੀਕਾਊਂਟਿੰਗ ਦੀ ਕਿਹਦੇ ਵੱਲੋਂ ਪਾਈ ਗਈ ਸੀ ਜਿਹੜੀ ਪਟੀਸ਼ਨ ਪਾਈ ਗਈ ਸੀ?
ਕਰਮਜੀਤ ਕੌਰ ਵੱਲੋਂ ਸੀ।
ਹੁਣ ਤੁਸੀਂ ਪਿੰਡ ਦੀ ਤੁਹਾਡੀ ਜ਼ਿੰਮੇਵਾਰੀ ਹੋਰ ਥੋੜੀ ਵੱਧ ਗਈ ਹੈ।
ਹਾਂਜੀ।
ਪਿੰਡ ਦੇ ਵਿਕਾਸ ਲਈ ਕਿਸ ਤਰ੍ਹਾਂ ਤੁਸੀਂ ਅੱਗੇ ਉਪਰਾਲਾ ਕਰੋਗੇ?
ਪਹਿਲਾਂ ਵੀ ਬਹੁਤ ਵਧੀਆ ਉਪਰਾਲਾ ਕਰ ਰਹੇ ਸੀ ਪਿੰਡ ਦੇ ਵਿਕਾਸ ਵਾਸਤੇ। ਇਸ ਤੋਂ ਬਾਅਦ ਹੋਰ ਜ਼ੋਰ ਸ਼ੋਰ ਨਾਲ ਉਪਰਾਲਾ ਕਰਾਂਗੇ। ਜੋ ਵੀ ਸਾਡੇ ਅੜਚਣਾਂ ਸੀ ਪਹਿਲਾਂ ਜੀ, ਉਹਨਾਂ ਨੂੰ ਦੂਰ ਕਰਾਂਗੇ ਅਸੀਂ ਜੀ। ਤੇ ਬਹੁਤ ਵਧੀਆ ਸਾਰੇ ਸਟਾਫ ਨੇ ਸਹਾਇਤਾ ਕਰੀ ਹੈ ਸਾਡੀ ਜੀ, ਪੁਲਿਸ ਮੁਲਾਜ਼ਮਾਂ ਨੇ ਜੀ, ਬਹੁਤ ਵਧੀਆ ਹੋਇਆ ਜੀ।
ਮੈਂ ਕਹਿਣਾ ਚਾਹੁੰਦਾ ਵੀ ਪਿੰਡ ਦੇ ਲੋਕ, ਇਹ ਸਾਡੇ ਪਿੰਡ ਦੀ ਪਹਿਲੇ ਬਹੁਤ ਪੁਰਾਣੀ ਪਹਿਚਾਣ ਹੈ। ਇਸ ਇਲਾਕੇ 'ਚੋਂ, ਬਲਾਕ ਤੋਂ ਸਭ ਤੋਂ ਵਧੀਆ ਔਰ ਬਹੁਤ ਸਮਝਦਾਰ ਲੋਕ ਨੇ ਇੱਥੇ, ਬਹੁਤ ਸੂਝਵਾਨ ਲੋਕ ਵਸੇ ਹੋਏ ਨੇ ਇੱਥੇ। ਔਰ ਇੱਥੋਂ ਦੇ ਬਹੁਤ ਸਾਰੇ ਲੋਕ ਨੌਕਰੀਆਂ ਵੀ ਕਰਦੇ ਨੇ ਔਰ ਖੇਤੀ ਦਾ ਕੰਮ ਵੀ ਬਹੁਤ ਵਧੀਆ ਸ- ਤਰੀਕ ਕਰਦੇ ਨੇ। ਇਹ ਕੋਈ ਥੋੜਾ ਕੋਈ ਥੋੜਾ ਬਹੁਤ ਕੋਈ ਉਹਨਾਂ ਨੂੰ ਕੋਈ ਸ਼ੱਕ ਹੋ ਗਿਆ। ਪਿੰਡ ਦੇ ਅਹ, ਪੂਰੇ ਲੋਕ ਮਿਲ ਕੇ ਕੰਮ ਕਰਨ ਔਰ ਪਿੰਡ ਨੂੰ ਅੱਗੇ ਵਧਾਉਣ। ਸਾਰੇ ਪਿੰਡ ਦੇ ਲੋਕਾਂ ਦਾ ਅਸੀਂ ਔਰ ਸਾਰੇ ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਇਹਨਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।